ਅੱਜ ਆਪਾਂ ਤੁਹਾਨੂੰ ਨਾ ਦੋ ਚੀਜ਼ਾਂ ਦਿਖਾਉਣੀਆਂ, ਇੱਕ ਤਾਂ ਬਜ਼ੁਰਗ ਤੇ ਨਾਲ ਟਰੈਕਟਰ। ਟਰੈਕਟਰ ਵੀ ਗਹਿਣਾ ਤੇ ਬਜ਼ੁਰਗ ਤਾਂ ਚਲੋ ਆਪਣੇ ਹੁੰਦੇ ਹੀ ਆ ਗਹਿਣੇ, ਉਹਦੇ ਬਾਰੇ ਤਾਂ ਦੱਸਣ ਦੀ ਲੋੜ ਨਹੀਂ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਇਹ ਟਰੈਕਟਰ ਕਿੰਨਾ ਮਾਡਲ ਆ?
79 ਮਾਡਲ ਆ ਜੀ।
79 ਮਾਡਲ ਆ।
ਹਾਂਜੀ।
ਤੇ ਕਿਵੇਂ ਆ ਟਰੈਕਟਰ, ਕੀ ਵਧੀਆ ਕਿ ਮਾੜਾ ਕਿ ਚੰਗਾ?
ਨਾ ਜੀ, ਇਹ ਅਸੀਂ, ਮੈਂ ਆਪ ਅਸੀਂ ਵਾਹਿਆ 40 ਸਾਲ।
ਅੱਛਾ।
ਤੇ ਉਹਦਾ ਕਰਕੇ ਉਹ ਅਸੀਂ ਸਾਡੇ ਚਾਚੇ ਨੂੰ ਆ ਗਿਆ ਸੀ।
ਠੀਕ ਹੈ ਜੀ।
ਉਹਨੇ ਵੇਚਤਾ, ਰਾਜਸਥਾਨ ਨੇ ਆ ਕੇ।
ਠੀਕ ਹੈ ਜੀ।
ਲੈ ਗਏ, ਕਹਿੰਦੇ ਅਸੀਂ ਛੱਡਣਾ ਨਹੀਂ।
ਅੱਛਾ।
ਅਸੀਂ ਫਿਰ ਫਿਰਨ ਨੂੰ ਭਾਲਿਆ।
ਹਾਂ।
ਸਾਨੂੰ ਆਹ ਦੂਜੇ ਮਿਲਦੇ ਸੀਗੇ।
ਅੱਛਾ।
ਜੇ ਹੁਣ ਆਏ ਆ।
ਚੌਰਸ ਉੱਚੇ ਦੂਜੀ
ਨਹੀਂ, ਨਹੀਂ, ਹੈ ਤਾਂ ਗੋਲ ਸ਼ੋ ਵਾਲਾ ਹੀ।
ਹਾਂਜੀ।
ਦੂਜਾ ਪੰਪ।
ਅੱਛਾ, ਅੱਛਾ।
ਹਾਂ, ਤੇ ਉਹ ਫਿਰ ਅਸੀਂ, ਸਾਡੇ ਪਸੰਦ ਸੀ, ਇਹ ਸਾਡਾ ਵਾਹਿਆ ਸੀ।
ਅੱਛਾ।
ਕੰਪਲੀਨ ਪੰਪ ਵਾਲਾ।
ਅੱਛਾ।
ਚੈਨ ਪੰਪ ਵਾਲਾ, ਚੈਨ ਇੰਜਨ ਵਾਲਾ।
ਠੀਕ ਹੈ ਜੀ।
ਅਸੀਂ ਕਿਹਾ ਵੀ ਲੈਣਾ ਤਾਂ ਚੈਨ ਵਾਲਾ ਹੀ ਲੈਣਾ, ਓਕੇ। ਕੰਪਲੀਨ ਪੰਪ ਵਾਲਾ ਹੀ।
ਤੁਹਾਡੇ ਦਿਲ ਨੂੰ ਇਹ ਲੱਗਿਆ ਹੈ?
ਹਾਂਜੀ।
ਤੇ ਕਿਵੇਂ ਮਤਲਬ ਇਹਨੇ ਕਹਿਣ ਦਾ ਮਤਲਬ ਪੈਸੇ ਵਸੂਲ ਕੀਤੇ? ਕਿੰਨੇ ਦਾ ਲਿਆ ਸੀ ਤੁਸੀਂ ਪਹਿਲਾਂ 79 ਮਾਡਲ?
ਅਸੀਂ ਇਹ ਸਾਨੂੰ ਲੱਖ 'ਚ ਪੈ ਗਿਆ।
ਲੱਖ 'ਚ?
ਹਾਂ, ਚੱਲਦਾ ਲਿਆ ਸੀ ਇਹ।
ਚੱਲਦਾ ਲਿਆ। ਠੀਕ ਆ।
ਹੁਣ ਲਿਆ ਹੀ ਅੱਜ 3-4 ਕੁ ਸਾਲ ਹੀ ਹੋਏ ਤਿੰਨ।
ਅੱਛਾ, ਪਹਿਲਾਂ ਜਿਹੜਾ ਤੁਹਾਡੇ ਕੋਲ ਸੀ?
ਉਹ ਦੇਤਾ ਸੀਗਾ ਸਾਡੇ ਚਾਚੇ ਨੇ।
ਠੀਕ ਆ।
ਹਾਂਜੀ।
ਤੇ ਕਿਵੇਂ ਚੱਲਦਾ ਹੁਣ ਇਹ?
ਬਹੁਤ ਵਧੀਆ, ਸਾਨੂੰ ਤਾਂ ਵੀ ਸਵਾਦ ਆਉਂਦਾ। ਮੈਂ ਕਹੀਏ, ਅਸੀਂ ਤਾਂ ਪਹਿਲਾਂ ਤਾਂ ਸਾਡੇ ਤਾਂ ਬਜ਼ੁਰਗਾਂ ਨੇ 50 ਦਾ ਬਾਈਲਾਰਸ ਮੰਗਾ ਲਿਆ।
ਅੱਛਾ।
ਨਵਾਂ।
ਹਾਂਜੀ।
ਉਹ ਲੁਧਿਆਣਿਓਂ ਵਾਪਸ ਕਰਾਇਆ।
ਅੱਛਾ।
ਕਹਿੰਦੇ ਮੈਸੀ ਲੈਣਾ, ਲੈਣਾ ਤਾਂ ਮੈਸੀ ਓ ਲੈਣਾ, ਸਾਡੇ ਬਜ਼ੁਰਗਾਂ ਨੇ।
ਬਾਈਲਾਰਸ ਵਾਪਸ ਕਰਾ ਕੇ ਫੇਰ ਇਹ
ਇਹ ਮੈਸੀ ਲਿਆ ਇਹਦੇ ਨਾਲ ਦਾ, ਹਾਂ।
ਓਕੇ।
ਅਸੀਂ।
ਆ ਬਾਪੂ, ਆ ਕਿਹਦੇ ਕਿਹਦੇ ਨਾਮ ਆ?
ਇਹ ਜੀ ਮੇਰੇ ਭਰਾ ਦੇ ਪੋਤੇ ਆ।
ਅੱਛਾ, ਹਰਸਿਮਰਨ ਸਿੰਘ ਕਲੇਰ।
ਇੱਕ ਦਾ ਵੱਡਾ,
ਹਰਸਿਮਰਨ ਸਿੰਘ ਕਲੇਰ।
ਸਿਮਰਨ ਸਿੰਘ ਇਹ ਵੱਡੇ ਦਾ।
ਅੱਛਾ, ਤੇ ਆਹ ਜਗਰੂਪ ਸਿੰਘ ਕਲੇਰ, ਇਹ
ਹਾਂ, ਇਹ ਛੋਟੇ ਦਾ। ਮੈਂ ਕਿਹਾ ਵੀ ਨਾਂ ਲਿਖਾਉਣਾ ਤਾਂ ਉਹਨਾਂ ਦਾ ਹੀ ਲਿਖਾ ਲਓ, ਆਪਾਂ ਨੂੰ ਕੀ ਆ, ਆਪਾਂ ਕਿਉਂ ਲਿਖਾਉਣਾ?
ਟਰੈਕਟਰ ਦਾ ਟਰੈਕਟਰ ਬਾਪੂ ਨਾਲ ਨਾ ਹੋਏ।
ਹਾਂਜੀ।
ਬਜ਼ੁਰਗਾਂ, ਤੁਹਾਨੂੰ ਵੀ ਬਜ਼ੁਰਗਾਂ ਦੀਆਂ ਗੱਲਾਂ ਸੁਣ ਕੇ ਬੜਾ ਨਜ਼ਾਰਾ ਆਉਣਾ, ਕਿਉਂਕਿ ਇਹੀ ਹੁੰਦਾ ਏ ਆਪਾਂ ਨੂੰ ਨਾ ਸਕੂਨ, ਸਕੂਨ ਦੇਣ ਵਾਲੀਆਂ ਗੱਲਾਂ ਬਾਪੂ, ਉਹ ਗੱਲ ਆ। ਤੇ ਬਾਪੂ, ਹੈ ਸਾਰਾ ਓਰੀਜਨਲ ਹੀ ਆ?
ਹਾਂ, ਓਰੀਜਨਲ ਆ ਬਈ।
ਸਾਰਾ?
ਹਾਂ, ਆਹ ਮਗਰਾੜ ਅਸੀਂ ਇਹਦੇ ਦੂਜੇ ਹੁੰਦੇ ਸੀ ਨਾ, ਮਗਰਾੜ ਅਸੀਂ ਪਾਏ ਆ।
ਹਾਂ, ਹਾਂ, ਹਾਂ। ਹਾਂ, ਵੀ ਬੈਠਣ ਬੂਠਣ ਨੂੰ।
ਹਾਂ, ਬੈਠਣ ਨੂੰ ਵੀ ਫੱਟੀ ਨਹੀਂ ਲਾਉਣੀ, ਮੁੰਡਿਆਂ ਦਾ ਫੱਟੀ ਸੋਹਣੀ ਨਹੀਂ ਲੱਗਦੀ।
ਅੱਛਾ, ਫਿਰ
ਮਗਰਾੜ ਹੀ ਲਵਾ ਲਾ ਚਾਚਾ।
ਬਾਕੀ ਸਾਰੇ ਐਨ ਓਕੇ ਹਨਾ।
ਹਾਂ।
ਨੰਨੂ, ਆ ਜਾ ਉਰੇ।
ਫਿਰ ਤਾਂ
ਆਹ ਟਾਇਰਾਂ ਤੇ ਬਾਪੂ ਵਧੀਆ ਮੁੜ ਮੁੜ ਜਾਂਦਾ ਸੌਖਾ ਹੀ?
ਹੈਂ ਜੀ?
ਟਾਇਰਾਂ ਤੇ ਸੌਖਾ ਹੀ ਮੁੜ ਮੁੜ ਜਾਂਦਾ?
ਹਾਂ, ਹਾਂ, ਇਹਨਾਂ ਤੇ ਮੁੜਿਆ ਹੁੰਦਾ ਸਰ।
ਵੀਰਾ ਦਾਦਾ ਤੁਸੀਂ ਪਹਿਲਾਂ ਵੱਡੇ ਵੀ ਪਾਏ ਸੀ।
ਇੰਨੇ ਚੌੜੇ ਪਾਏ ਸੀ, ਹਾਂ।
ਉਹ ਕਾਹਤੋਂ ਲਾਹਤੇ?
ਉਹ ਫਿਰ ਸਾਨੂੰ ਮੁੜਦਾ ਔਖਾ ਸੀ।
ਅੱਛਾ, ਮੁੜਦਾ।
ਉਹ ਰਾਕਾ, ਉਹ ਸਾਨੂੰ ਆਂਹਦੇ ਵੀ ਤੁਸੀਂ ਜਾਂ ਤਾਂ ਕਰਾਓ ਦੂਜਾ ਪ੍ਰੈਸ਼ਰ।
ਪਾਵਰ। ਹਾਂ।
ਉਹ ਮਿਸਤਰੀਆਂ ਦਾ ਜਾਂ ਨਾ ਪੈਪ ਜੇ ਬਾਹਰ ਦੀ, ਹਾਂ, ਸੋਹਣੇ ਨਹੀਂ ਲੱਗਣੇ, ਹਾਂ। ਤੁਸੀਂ ਟਾਇਰ ਪਤਲੇ ਪਾ ਲਓ।
ਵੀ ਇਹਨੂੰ ਓਰੀਜਨਲ ਹੀ ਰੱਖੋ। ਇੱਕ ਇਹਦਾ
ਬਾਪੂ ਹੀ ਚਲਾਉਂਦਾ?
ਹੈਂ ਜੀ?
ਓਕੇ। ਇਹ ਜ਼ਿਆਦਾ ਤੁਸੀਂ ਚਲਾਉਂਦੇ ਹੋ?
ਹਾਂਜੀ, ਮੈਂ ਹੀ। ਮੈਨੂੰ ਲੈ ਕੇ ਦਿੱਤਾ ਮੁੰਡੇ ਨੇ।
ਵੈਰੀ।
ਉਹਦੇ ਕੋਲ ਤਾਂ ਗੱਡੀ ਹੈਗੀ, ਦੋ ਟਰੈਕਟਰ ਹੋਰ ਆ, ਮੈਨੂੰ ਗੱਡੀ ਚੱਲਦੀ ਨਹੀਂ। ਹਾਂ। ਉਹ ਕਹਿੰਦਾ ਹੁੰਦਾ, "ਲੈ ਜਾ, ਕੋਈ ਡਰਾਈਵਰ ਲੈ ਜਾ।" ਮੈਂ ਕੀ ਡਰਾਈਵਰ ਰੱਖੂੰ? 500 ਰੁਪਈਆ ਮੈਂ ਡਰਾਈਵਰ ਨੂੰ ਦੇਊਂ। ਉੱਥੇ ਤੱਕ ਜਾਣਾ, ਜਗਰਾਵਾਂ ਤੱਕ।
ਆਹ ਤਾਂ ਫਿਰ ਆਹ ਬੇਟੇ ਦਾ ਵੀ ਧੰਨਵਾਦ ਆ ਯਾਰ, ਬਾਪੂ ਐ ਜਿੰਦਾ ਦਿਲ ਰਹਿਣਾ।
ਟਰੈਕਟਰ ਲੈਤਾ ਉਹਨੇ ਮੈਨੂੰ।
Very good.
ਮੈਂ ਕਿਹਾ ਵੀ ਲੈ ਕੇ ਦੇਣਾ ਤਾਂ ਮੈਸੀ। ਹਾਂ। ਕਹਿੰਦਾ ਫੋਰਡ ਲੈ ਲਾ, ਹਾਂ। DI enter ਲੈ ਲਾ, ਤੇਲ ਦਾ ਖਰਚ। ਮੈਂ ਕਿਹਾ ਨਹੀਂ ਯਾਰ, ਉਹ ਤਾਂ ਲੈਣਾ ਤਾਂ ਮੈਸੀ ਲੈਣਾ।
ਯਾਰ ਵੀਰੇ, ਤੈਨੂੰ ਖਾਸ ਕਰਕੇ ਨਾ ਧੰਨਵਾਦ ਆ। ਤਾਂ ਯਾਰ ਜਿਉਂਦਾ ਰਹਿ ਤੂੰ। ਬਾਪੂ ਨੂੰ ਇੱਕ ਹਿਸਾਬ ਦਾ ਜਿਹਨੇ ਬਜ਼ੁਰਗਾਂ ਦੀ ਸੁਣ ਲਈ, ਉਹਨੇ ਸਾਰਾ ਕੁਝ ਹੀ, ਸਾਰਾ ਜੱਗ ਹੀ ਲੁੱਟ ਲਿਆ ਉਹਨੇ ਤਾਂ। ਹਾਂ। ਚਲੋ ਵਧੀਆ।
ਕਹਿੰਦਾ ਮੈਸੀ ਲੈ ਲਾ ਚਾਚਾ ਕੋਈ।
ਤੇ ਬਾਪੂ ਇੱਥੇ ਹੀ ਜਾਣਾ ਫਿਰ ਤੂੰ ਜਿੱਥੇ ਜਾਣਾ?
ਆਈ ਜਾਈਦਾ ਯਾਰ, ਸਾਡੇ ਬੱਸ ਨਹੀਂ ਰੁਕਦੀ, ਝੱਕਦੀ ਨਹੀਂ, ਜੱਤਵਾਲੋਂ ਤੁਰ ਕੇ ਆਉਣਾ ਪੈਂਦਾ 2.5-3 ਕਿਲੋਮੀਟਰ ਕਿਲੀ ਨੂੰ।
ਠੀਕ ਹੈ ਜੀ।
ਤੇ ਉਹ ਫਿਰ ਉਹ ਕਹੀਦਾ ਉਹਨੇ ਟਰੈਕਟਰ ਵੀ ਆਪਦਾ ਲੈ ਜਾਓ ਮੌਜ ਨਾਲ, ਜਿੱਥੇ ਮਰਜ਼ੀ ਕਢਿਆ ਲਓ, ਬਹਿ ਜਾਓ, ਉਤਰ ਆਓ।
ਇਹਦਾ ਤੇਲ ਤੂਲ ਦਾ ਖਰਚਾ ਹਿਸਾਬ ਦਾ ਹੀ ਆ?
ਤੇਲ ਦਾ ਬਹੁਤ ਖਰਚਾ ਘੱਟ ਹੈ।
ਠੀਕ ਹੈ।
ਹਾਂ, ਐਵੇਂ ਕਹੀਏ।
ਹੁਣ ਇੱਥੇ ਕੀ ਕਰਾਉਣ ਆਏ ਸੀ?
ਗੇੜਾ ਲਾਉਂਦੇ ਆ, ਕੋਈ ਨਹੀਂ ਆ ਗੇਜ ਕੋਲੇ ਬਣਾਈ ਆ, ਉਹ ਓਨਾ ਹੀ ਦੇਖ ਕੇ ਲਿਜਾਈਦਾ, ਓਨਾ ਹੀ ਹੁੰਦਾ।
ਓਨਾ ਹੀ ਹੁੰਦਾ।
ਮੁੜ ਕੇ ਆਉਂਦਾ। ਐਵੇਂ ਕਹੀਏ।
ਬੱਸ ਨਾਲੋਂ ਤਾਂ ਕਹਿੰਦੇ ਇਹ ਸਸਤਾ ਪੈ ਜਾਂਦਾ ਤੁਹਾਨੂੰ, ਹਨਾ?
ਸਸਤਾ, ਹਾਂ। ਨਾਲੇ ਆਪਦੀ ਸਰਦਾਰੀ ਜਾਂ ਜਿੱਥੇ ਮਰਜ਼ੀ ਖੜ ਜਾ, ਜੇ ਕੋਈ ਬੰਦਾ ਮਿਲ ਗਿਆ ਤਾਂ ਖੜ ਜਾ। ਹਾਂ। ਆਪਦਾ।
ਨਾਲ ਵੀ ਦੋ ਜਣੇ ਬਹਾਉਣੇ ਆਪਦੇ ਬਹਾ ਲਓ।
ਹਾਂਜੀ, ਹਾਂਜੀ।
ਗਾਂਹ ਪਿਛਾਂਹ ਗੇੜਾ ਕੱਢਣਾ ਆਪਦਾ ਕੱਢ ਲਓ, ਹਨਾ? ਵਧੀਆ ਯਾਰ, ਬਾਪੂ ਨੇ ਨਾ ਪੂਰੇ ਸ਼ੌਂਕ ਨਾਲ। ਆ ਬਾਪੂ ਵੀਰੇ ਨੇ ਲਵਾ ਕੇ ਦਿੱਤਾ ਡੈਕ ਡੁੱਕ?
ਹਾਂਜੀ, ਉਹ ਮੈਂ ਤਾਂ ਲਵਾਉਂਦਾ ਨਹੀਂ ਸੀ। ਹਾਂ। ਮੈਂ ਕਿਹਾ ਵੀ ਨਹੀਂ, ਆਪਾਂ ਕੀ ਕਰਨਾ। ਉਹ ਫਿਰ ਆ ਮੇਰੇ ਆ ਪੋਤਾ ਜਿਹਾ ਵੱਡਾ, ਇਹ ਪਿੰਡ ਆ, ਅੱਛਾ ਇਹ ਆਸਟ੍ਰੇਲੀਆ ਚ ਆ।
ਅੱਛਾ, ਦੂਜਾ ਪੋਤਾ ਬਾਹਰ ਆ।
ਇਹ ਕਹਿੰਦਾ ਜਾ ਦਾਦੂ, ਭਾਵੇਂ ਛੋਟਾ ਜਿਹਾ ਲਵਾ ਲਾ, ਲਵਾ ਲਾ। ਮੈਂ ਕਿਹਾ ਚੱਲ ਪੁੱਤ, ਜਿਵੇਂ ਤੂੰ ਕਹਵੇਂ।
ਬਾਪੂ, ਤੇਰੀਆਂ ਗੱਲਾਂ ਤੋਂ ਪਤਾ ਲੱਗਦਾ ਤੇਰੇ ਘਰੇ ਰੱਬ ਵਸਦਾ।
ਹਾਂ, ਆਪਾਂ ਉਹੀ ਲਵਾ ਲੈਂਦੇ। ਆਪਾਂ ਨਹੀਂ ਸੀ ਲਵਾ ਕੇ ਰਾਜੀ, ਐਵੇਂ ਤੈਨੂੰ ਕਹੀਏ। ਹਾਂ, ਵੀ ਆਪਾਂ ਕੀ ਕਰਨਾ।
ਹੁੰਦਾ ਹੀ ਆ ਬਜ਼ੁਰਗਾਂ ਨੇ, ਹਾਂ।
ਬਾਪੂ, ਮੁੰਡਿਆਂ ਖੁੰਡਿਆਂ ਦਾ ਕੰਮ ਆ ਇਹ।
ਬਾਪੂ, ਜਵਾਨੀ 'ਚ ਤਾਂ ਤੂੰ ਵੀ ਗੇੜੇ ਲਾਏ ਹੋਣਗੇ ਕਿ ਨਹੀਂ?
ਨਹੀਂ, ਇਹ ਆਪਾਂ ਖੇਤੀ 'ਚ ਹੀ ਬੜੇ ਆ, ਜਿਉਂ ਜੰਮੇ।
ਜਿਉਂਦਾ ਰਹਿ।
ਹਾਂ, ਐਵੇਂ ਕਹੀਏ ਤੈਨੂੰ ਬਈ ਨਾ ਪੜ੍ਹਿਆ ਮੈਂ ਨਹੀਂ।
ਪੜ੍ਹੇ ਨਹੀਂ?
ਨਾ। ਕਿੰਨੇ ਖੇਤੀ 'ਚ ਪੈ ਗਏ, ਖੇਤੀ ਕਰਦੇ ਸੀ ਭਰਾ ਆਪੇ ਹੋਣੀ। ਤਿੰਨ ਭਰਾ ਸੀ, ਖੇਤੀ ਚੰਗੀ ਸੀ।
ਚਲੋ।
ਘਰ ਦੀ ਆਪਦੀ ਪਰਿਵਾਰ ਵਧੀਆ ਸੀ। ਅੱਛਾ। ਤੇ ਉਹ ਬਸ ਖੇਤੀ 'ਚ ਪੈ ਗਏ, ਦੂਜੇ ਦੋ ਭਰਾ ਸੀ, ਉਹ ਪੜ੍ਹੇ 8-8, 10-10।
ਹੁਣ ਬਾਪੂ ਦੂਜੇ ਬੱਚੇ ਕਿੱਥੇ ਆ? ਇੱਥੇ ਆ ਕਿ ਬਾਹਰ ਆ?
ਆਪਣੇ ਹੈ ਨਹੀਂ ਜੀ। ਅੱਛਾ। ਆ ਭਰਾ ਦੇ ਪੋਤੇ ਆ ਦੋ।
ਅੱਛਾ, ਭਰਾ ਦੇ ਪੋਤੇ।
ਹਾਂ।
ਓਕੇ।
ਵੱਡੇ।
ਠੀਕ ਆ।
ਹਾਂਜੀ, ਉਹੀ ਆ।
ਆਹ ਲਾਈਟਾਂ ਲੂਟਾਂ ਬਾਅਦ ਚ ਲਵਾਈਆਂ ਕਿ ਪਹਿਲਾਂ ਹੀ ਸੀਗੀਆਂ?
ਹੈਂ ਜੀ?
ਆਹ ਲਾਈਟਾਂ ਲੂਟਾਂ।
ਇਹ ਹੁਣ ਜਦੋਂ ਆਹ ਕਰਾਇਆ ਤਿਆਰ ਉਦੋਂ ਲਾ।
ਇਹ ਉਦੋਂ ਬਾਅਦ ਚ ਲਵਾਈਆਂ।
ਹਾਂ, ਪਹਿਲਾਂ ਇਹਨਾਂ ਨਾਲ ਗੋਲ ਜਿਹੀਆਂ ਆਉਂਦੀਆਂ ਨਾ, ਗੋਲ ਜਿਹੀਆਂ ਆਉਂਦੀਆਂ ਸੀ ਇਹਨਾਂ।
ਇਹ ਉਹ ਬਦਲਤੀਆਂ।
ਹਾਂਜੀ।
ਇਹਨੂੰ ਸਟਾਰਟ ਕਰੀਏ ਮਾੜਾ ਜਿਹਾ ਵੀਰੇ, ਕਰਿਓ ਸਟਾਰਟ।
ਮੈਂ ਉਹੀ ਸੁਣਨੀ। ਓਏ ਹੋਏ। ਬਾਪੂ ਨੇ, ਹਾਂ, ਇਹ ਸਟਾਰਟ ਆ। ਬਾਪੂ ਤਾਂ ਹੀ ਗਲ ਨਾਲ ਲਾਈ ਫਿਰਦਾ, ਗਹਿਣਾ ਹੀ ਆ, ਹਨਾ?
ਆਪਾਂ ਕੰਮ ਵੀ ਪੂਰਾ ਰੀਝ ਨਾਲ ਕਰਕੇ ਦਈਦਾ, ਕਲੱਚ ਪਲੇਟ ਵੀ ਸੀਗੀ, ਹੁਣ ਫਿੰਗਰਾਂ ਫੁੰਗਰਾਂ ਪਾਉਣੀਆਂ ਸੀਗੀਆਂ।
ਅੱਛਾ, ਐਨ ਓਕੇ ਕਰਦਾ।
ਆਪਾਂ ਰੀਝ ਨਾਲ ਕਰੀਦਾ ਕੰਮ, ਹਨੇਰਾ ਹੋ ਜਾਣਾ, ਮੈਨੂੰ ਕਹਿੰਦੇ ਸਵੇਰੇ ਆਵਾਂਗੇ, ਮੈਂ ਕਿਹਾ ਸਵੇਰੇ ਆ ਜਾਓ, ਕੋਈ ਨਾ, ਕੋਈ ਚੱਕਰ ਨਹੀਂ।
ਪਤਾ ਲੱਗਦਾ ਯਾਰ, ਬਾਪੂ ਨੇ ਰੱਖਿਆ ਸ਼ੌਂਕ ਨਾਲ। ਸਟਾਰਟ ਦਾ ਵੇਲੇ ਜਮਾਂ ਨਹੀਂ ਪਤਾ ਲੱਗਦਾ, ਇੱਥੇ ਹੀ ਆ ਬਸ, ਉੱਧਰੋਂ ਤਾਂ ਕੋਈ ਆਵਾਜ਼ ਆਉਂਦੀ ਨਹੀਂ। ਹਾਂ ਹਾਂ, ਸੋਹਣਾ ਲੱਗਦਾ।
ਐਂ ਪਤਾ ਕੰਨ ਜਿਹਾ ਨਹੀਂ ਖਾਂਦਾ।
ਨਾ ਨਾ, ਹਾਂ। ਕਰੀਂ ਮਾੜੀ ਰੇਸ। ਕਰੀਂ ਬੰਦ। ਚੱਲਦੇ ਆ ਸਾਰੇ। ਤੇ ਬਾਪੂ ਕਿੰਨੇ ਦਾ ਲਿਆ ਸੀਗਾ?
ਇਹ ਲਿਆ ਮੈਂ ਲੱਖ ਹੀ ਪੈ ਗਿਆ ਸੀਗਾ।
ਲੱਖ ਚ ਪੈ ਗਿਆ ਸੀ।
ਹਾਂ, ਤੇਲ ਤੂਲ ਬਦਲ ਕੇ ਮੈਂ।
ਅੱਛਾ, 22 ਘੰਟੇ ਚੱਲੇ। ਬਾਪੂ ਫਿਰ ਆਪਦਾ ਉੱਥੇ ਹੀ ਜਿੱਥੇ ਜਾਣਾ। ਆਹ ਲਾਈਟਾਂ ਬੰਦ ਕਰ ਦੋ। ਬਾਪੂ ਬਸ ਆਪਦਾ ਚੱਲ ਜਿੱਥੇ ਜਾਣਾ ਆਉਣਾ ਓਨਾ ਕੁ ਨਾ। ਠੀਕ ਆ ਬਾਪੂ ਜੀ, ਬਹੁਤ ਸੋਹਣਾ ਲੱਗਾ ਗੱਲ ਕਰਕੇ, ਧੰਨਵਾਦ।
ਚੰਗਾ ਜੀ। ਧੰਨਵਾਦ ਤੁਹਾਡੇ।
ਧੰਨਵਾਦ ਜੀ। ਓਕੇ ਬਾਪੂ ਜੀ, ਓਕੇ। ਦੋ ਆ ਗਿਆ ਜੀ। ਜਗਰਾਉਂ ਦੇ ਵਿੱਚ ਆਪਾਂ ਖਾਲਸਾ ਟਰੈਕਟਰਸ ਡੀਲਰਸ਼ਿਪ ਆਪਣੇ ਜਗਰਾਉਂ ਦੇ ਵਿੱਚ ਨਾ ਬਹਾਦਰ ਸਿੰਘ ਵੀਰ ਓਨਰ ਚੇਂਜ ਹੋਏ ਆ ਮੈਸੀ ਫਰਗੂਸਨ ਦੇ। ਤੇ ਖੁਸ਼ਖਬਰੀ ਮੈਂ ਤਾਂ ਕਹੀ ਆ ਤੁਹਾਨੂੰ ਨਾਲ ਵੀ ਇਹ ਆਪਣਾ ਵੀਰ ਆ ਆਪਣੇ ਵਰਗਾ ਜ਼ਿਮੀਂਦਾਰ, ਆਪਣੇ ਦਿਲ ਦੀ ਜਿਵੇਂ ਕਹਿੰਦੇ ਨੇ ਗੱਲ ਸਮਝਣ ਵਾਲਾ ਜਾਂ ਹਿਸਾਬ ਕਿਤਾਬ ਸਮਝਣ ਵਾਲਾ, ਆਪਾਂ ਤੁਹਾਨੂੰ ਵੀਰ ਨਾਲ ਹੀ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਲਈ।
ਕੋਈ ਗੱਲ ਨਹੀਂ ਵੀਰ ਜੀ, ਧੰਨਵਾਦ ਤੁਹਾਡਾ ਵੀ ਸਮਾਂ ਦੇਣ ਲਈ।
ਜੀ ਜੀ।
ਤੇ ਮੁਬਾਰਕਾਂ ਪਹਿਲਾਂ ਤਾਂ ਕਿਉਂਕਿ ਸਾਡੇ ਮੈਸੀ ਦੇ ਜਿੰਨੇ ਵੀ ਕਿਸਾਨ ਵੀਰ ਜੁੜੇ ਆ, ਉਹ ਚਾਹੁੰਦੇ ਸੀ ਵੀ ਆਪਣੇ ਵਰਗਾ ਹੀ ਕੋਈ ਵੀਰ ਇੱਥੇ ਆਵੇ ਤੇ ਇੰਨੇ ਨਾਲ ਚਲੋ ਉਹ ਖੁਸ਼ ਹੋ ਗਏ।
ਤੁਹਾਨੂੰ ਵੱਡੇ ਭਰਾ ਨੂੰ। ਜੀ ਜੀ।
ਤੇ ਇੱਕ ਤਾਂ ਉਹਨਾਂ ਦਾ ਕੰਮ ਚੱਲਦਾ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਇੱਥੇ ਹੁਣ ਤੁਸੀਂ ਆਲ ਟਾਈਮ ਮਤਲਬ ਇੱਥੇ ਤੁਸੀਂ ਮਿਲਿਆ ਕਰੋਗੇ?
ਇੱਥੇ ਆਪਾਂ ਇੱਥੇ ਹੁੰਦੇ ਹਾਂ।
ਤੇ ਕਿੱਦਾਂ ਦਾ ਰਿਸਪੌਂਸ ਆ, ਜ਼ਿਮੀਂਦਾਰ ਵੀਰ ਮਿਲੇ ਕਿ?
ਬਹੁਤ ਬਹੁਤ ਵਧੀਆ।
ਵਧੀਆ।
ਹਾਂਜੀ ਹਾਂਜੀ, ਕਿਉਂਕਿ ਆਲਰੇਡੀ ਮੈਸੀ ਫਰਗੂਸਨ ਕੰਪਨੀ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਵਧੀਆ ਪਹਿਲਾਂ ਸਾਰੇ ਕਸਟਮਰ ਹਨਾ।
ਬ੍ਰਾਂਡ ਦਾ ਨਾਮ ਵਿਕਦਾ।
ਬ੍ਰਾਂਡ ਦਾ ਨਾਂ ਵਿਕਦਾ। ਤੇ ਕਸਟਮਰ ਤਾਂ ਮਤਲਬ ਖੁਦ ਅਪਰੋਚ ਕਰਦੇ, ਇੱਦਾਂ ਵੀ ਹੁੰਦਾ ਵੀ ਕੋਈ ਵਧੀਆ ਭੈਣ ਭਰਾ ਡੀਲ ਕਰਨ ਵਾਲਾ ਆਪਾਂ ਨੂੰ ਮੂਹਰੇ ਵਧੀਆ ਚਾਹੀਦਾ। ਤੇ ਵਧੀਆ ਰਿਸਪੌਂਸ ਹੈ ਜੀ।
ਚਲੋ ਵਧੀਆ ਗੱਲ ਆ। ਤੇ ਆਪਣੇ ਇੱਥੇ ਕਿੰਨਾ ਟਾਈਮ ਹੋ ਗਿਆ ਵੀਰ ਜੀ ਤੁਹਾਨੂੰ ਇੱਥੇ?
ਆਪਾਂ ਨੂੰ ਮਹੀਨਾ ਕੁ ਹੋ ਗਿਆ।
ਮਹੀਨਾ ਕੁ ਹੋ ਗਿਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਵੀਰੇ, ਠੀਕ। ਤੇ ਆਪਣੇ ਮਾਡਲ ਆਉਣਗੇ ਹੋਰ ਵੀ ਆਪਣੇ?
ਹਾਂਜੀ, ਹਾਂਜੀ, ਇੱਕ ਦੋ ਮਾਡਲ ਆਪਣੇ ਨਵੇਂ ਆਉਣ ਵਾਲੇ 16 ਦੇ ਟਾਇਰਾਂ 'ਚ।
ਠੀਕ ਹੈ ਵੀਰੇ।
ਹਾਂਜੀ, ਹਾਂਜੀ, ਹਾਂਜੀ।
ਉਹ ਆਪਣੇ ਆ ਜਾਣਗੇ ਨੈਕਸਟ ਮੰਥ?
ਹਾਂ, ਹਾਂ, ਨੈਕਸਟ ਮੰਥ ਆ ਜੀ, ਜੀ।
ਠੀਕ ਹੈ ਵੀਰ ਜੀ। ਤੇ ਆਪਾਂ ਫਿਰ ਤੋਂ ਵੀਰੇ ਨੂੰ ਮੁਬਾਰਕਾਂ। ਆਪਾਂ ਗੁਰਜੀਤ ਵੀਰ ਨੂੰ ਘੇਰਦੇ ਹਾਂ ਤੇ ਟਰੈਕਟਰਾਂ ਦੇ ਨਾ ਆਪਾਂ ਫੰਕਸ਼ਨ ਦੱਸਦੇ ਹਾਂ। ਜੀ, ਜੀ। ਇਹ ਵਾਲੇ ਦੋਨਾਂ ਦੇ। ਤੇ ਨੰਬਰ ਜਦੋਂ ਵੀ ਵੀਰਾਂ ਨੂੰ ਤੁਸੀਂ ਕਰੋਗੇ, ਇਹ ਆਪਣੇ ਬਹਾਦਰ ਸਿੰਘ ਵੀਰ ਜੀ ਇਹ ਫੋਨ ਤੇ ਅਟੈਂਡ ਕਰਨਗੇ। ਗੁਰਜੀਤ ਵੀਰ ਤਾਂ ਚਲੋ ਪਹਿਲਾਂ ਵੀ ਮੈਸੀ ਨਾਲ ਸੀਗੇ।
ਜੀ, ਜੀ।
ਤੇ ਤੁਸੀਂ ਉੱਦਾਂ ਹੀ ਆਪਦਾ ਨਾ ਕੋਈ ਵੀ ਸਰਵਿਸ ਕਰਾਉਣੀ ਆ ਤੇ ਕੁਛ ਵੀ ਆ, ਐਨੀਥਿੰਗ, ਜਿਹੜੇ ਵੀਰਾਂ ਕੋਲੇ ਪਹਿਲਾਂ ਵੀ ਹੈ ਨਾ ਮੈਸੀ ਫਰਗੂਸਨ ਹੈਗੇ ਆ, ਉਸੇ ਜਗ੍ਹਾ ਤੇ ਆ। ਇਹ ਵਾਲੀ ਏਜੰਸੀ ਨਾ ਉਸੇ ਜਗ੍ਹਾ ਤੇ ਹੀ ਆ, ਜਗ੍ਹਾ ਨਹੀਂ ਚੇਂਜ। ਕੋਈ ਸਰਵਿਸ ਕਰਾਉਣੀ ਆ, ਕੋਈ ਸਪੇਅਰ ਪਾਰਟ ਲੈਣਾ ਤੇ ਨੰਬਰ ਵੀਰੇ ਦੇ ਦਿੱਤੇ ਹੀ ਹੋਏ ਆ ਤੇ ਤੁਸੀਂ ਉਹਨਾਂ ਤੇ ਤੁਸੀਂ ਲੈ ਸਕਦੇ ਹੋ। ਤੇ ਆਪਾਂ ਆ ਜਾਓ ਹੁਣ।
ਇੱਕ ਬ੍ਰਦਰ ਹੋਰ ਗੱਲ ਸੀ ਨਾ, ਆਪਾਂ ਵੈਸੇ ਆਪਣਾ ਕੋਡ ਓਪਨ ਨੂੰ ਇੱਕ ਮੰਥ ਹੀ ਹੋਇਆ।
ਓਕੇ।
ਮਤਲਬ ਆਪਾਂ ਕਸਟਮਰ ਲਈ ਜਾਂ ਕਿੱਦਾਂ ਕਹਿ ਲਈਏ ਵੀ ਅਸੀਂ ਓਪਨ ਨੂੰ 3 ਮਹੀਨੇ ਹੋ ਗਏ ਮਤਲਬ।
ਠੀਕ ਹੈ ਜੀ।
ਉਹ ਸਪੇਅਰ ਪਾਰਟ ਦਾ ਕੰਮ ਨਹੀਂ ਸੀ ਆਪਾਂ ਰੁਕਣ ਦਿੱਤਾ।
ਉਹ ਚੱਲੀ ਗਿਆ।
ਕਸਟਮਰ ਖਰਾਬ ਨਾ ਹੋਰ। ਮਤਲਬ ਆਪਾਂ ਨੂੰ ਜਿਹੜਾ ਆਪਣਾ ਉਹ ਕੋਡ ਓਪਨ ਆਉਂਦਾ ਡੀਲ ਵਾਲਾ, ਉਹ ਅਜੇ ਇੱਕ ਮੰਥ ਹੋਇਆ।
ਠੀਕ ਹੈ।
ਮਤਲਬ 3 ਮਹੀਨੇ ਹੋ ਗਏ ਸਪੇਅਰ ਪਾਰਟ ਕੰਮ ਚੱਲਦੇ ਨੂੰ।
ਉਹ ਕੰਮ ਚੱਲੀ ਗਿਆ।
ਕਸਟਮਰ ਨਾ ਖਰਾਬ ਹੋਣ ਜਿਹੜੇ ਪੁਰਾਣੇ ਆਪਾਂ ਨੂੰ।
ਹਾਂ।
ਜ਼ਰੂਰੀ ਨਹੀਂ ਆਪਾਂ ਨੂੰ ਵੀ ਜਦੋਂ ਆਪਾਂ ਨੂੰ ਕੋਡ ਮਿਲੂ ਜਾਂ ਆਪਾਂ ਨੂੰ ਪ੍ਰੋਫਿਟ ਹੋਊ, ਆਪਾਂ ਉਹਦੀ ਬੈਠ।
ਮੈਂ ਉਹੀ ਤਾਂ ਗੱਲ ਕੀਤੀ, ਜ਼ਿਮੀਂਦਾਰ ਵੀਰ ਮਤਲਬ ਅੱਧੀ ਗੱਲ ਸਮਝਾਉਣੀ ਨਹੀਂ ਪੈਂਦੀ ਵੀਰੇ।
ਜੀ, ਜੀ, ਜੀ। ਜੀ, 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 ਜੀ।
ਇੱਕ ਗੱਲ ਹੁੰਦੀ ਨਾ, ਮੇਰੇ ਕਹਿਣ ਤੋਂ ਪਹਿਲਾਂ ਤੁਹਾਨੂੰ ਉਹ ਗੱਲ ਦਾ ਪਤਾ ਹੋਵੇ।
ਪਤਾ, ਪਤਾ।
ਉਹ ਫੀਲਿੰਗ ਉਹੀ ਸਮਝ ਸਕਦਾ ਜਿਹੜਾ ਇਸ ਲਾਈਨ ਦਾ।
ਜੀ, ਜੀ, ਜੀ।
ਤੁਸੀਂ ਟਰੈਕਟਰ ਲਾਈਨ ਦੇ ਹੋ, ਪਿੰਡਾਂ ਵਾਲੇ ਹੋ, ਦੇਸੀ ਭਾਸ਼ਾ 'ਚ ਸਿੱਧੀ ਗੱਲ ਕਰੀਏ ਤੇ ਨਾ, ਤੁਹਾਨੂੰ ਪਹਿਲਾਂ ਪਤਾ ਵੀ ਕਸਟਮਰ ਕੀ ਚਾਹੁੰਦਾ, ਕੀ ਹਿਸਾਬ ਕਿਤਾਬ।
ਜੀ, ਜੀ, ਜੀ। ਨਹੀਂ, ਸਹੀ ਹੈ।
ਚਲੋ ਵਧੀਆ ਗੱਲ ਆ। ਤੇ ਬਾਕੀ ਨਾ ਵੀਰ ਹੋਣਾਂ ਦਾ ਮੈਂ ਜਿਹੜੀ ਆਫਰ ਵਾਲੀ ਗੱਲ ਕੀਤੀ ਆ, ਤੁਸੀਂ ਇੱਥੇ ਆਓਗੇ, ਤੁਹਾਡਾ ਪੂਰਾ ਮਾਣ ਤਾਣ ਹੋਊਗਾ, ਕਿਉਂਕਿ ਰੇਟ ਆਪਾਂ ਰਿਵੀਲ ਨਹੀਂ ਕਰ ਸਕਦੇ, ਕਿਉਂਕਿ ਫਿਰ ਉਹ ਹਨਾ ਹੁੰਦੇ ਆ ਅੱਡੋ ਅੱਡੀ ਸਿਸਟਮ, ਵਾਧੇ ਘਟਦੇ ਵੀ ਆ ਤੇ ਏਜੰਸੀਆਂ ਦਾ ਹੁੰਦਾ। ਇੱਥੇ ਆਓਗੇ, ਤੁਹਾਡਾ ਪੂਰਾ ਮਾਣ ਤਾਣ ਹੋਏਗਾ। ਇਦਾਂ ਦਾ ਹਿਸਾਬ ਕਿਤਾਬ ਨਹੀਂ ਵੀ ਤੁਹਾਨੂੰ ਖਾਲੀ ਹੱਥ ਨਹੀਂ ਮੁੱਕਦੀ ਗੱਲ ਮੋੜਦੇ।
ਨਹੀਂ ਜਾਣ ਦਿੰਦੇ।
ਹਾਂ, ਜਿੰਨਾ ਕਹੋਗੇ ਆਪਾਂ ਵੀਰ ਤੋਂ ਸਪੈਸ਼ਲ ਕਹਿ ਕੇ ਤੁਹਾਡਾ ਮਾਣ ਤਾਣ ਕਰਾ ਲਾਂਗੇ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਇੱਥੇ ਆਪਣੇ ਜਗਰਾਉਂ ਤੇ, ਉਹੀ ਰੋਡ ਆ, ਮੋਗੇ ਵਾਲੇ ਰੋਡ ਤੇ, ਦੇਸੀ ਪੈਣੇ ਤੁਹਾਨੂੰ ਟਰੈਕਟਰ। ਤੇ ਆ ਜਾਓ ਹੁਣ ਆਪਾਂ ਟਰੈਕਟਰ ਬਾਰੇ ਵੀਰ ਨਾਲ ਕਰਦੇ ਹਾਂ ਗੱਲ, ਮਿਲਦੇ ਹਾਂ ਆਪਾਂ।